ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਂਗੀ, ਇਹ ਇੱਕ ਗਿੱਧੇ ਦਾ ਤਮਾਸ਼ਾ ਹੈ। ਇਹਨੂੰ ਸੁਣਿਓ ਤੇ ਲਿਖ ਕੇ ਧਰ ਲਿਓ, ਯਾਦ ਕਰ ਲਿਓ। ਆਪ ਵੀ ਗਿੱਧਿਆਂ ਦੇ ਵਿੱਚ ਕਰਿਆ ਕਰੋ ਇਹ ਚੀਜ਼ਾਂ। ਤਮਾਸ਼ਾ ਵਗੈਰਾ ਤਾਂ ਹੁਣ ਭੁੱਲ ਹੀ ਗਏ ਸਾਰੇ। ਤੇ ਮਾਣੋ ਆਨੰਦ ਪਿਆਰੇ ਜਿਹੇ ਤਮਾਸ਼ੇ ਦਾ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਦੀ ਬਹੁਤ ਕੰਜੂਸੀ ਕਰਦੇ ਆ ਤੁਸੀਂ। ਸੋ ਮਾਣੋ ਆਨੰਦ ਪਿਆਰੇ ਜਿਹੇ ਤਮਾਸ਼ੇ ਦਾ। ਬੱਲੇ ਬੱਲੇ ਨੀ ਆਏ ਨੀ ਛੁਹਾਰੇ ਵਿਕਦੇ, ਬੱਲੇ ਬੱਲੇ ਆਏ ਨੇ ਛੁਹਾਰੇ ਵਿਕਣੇ, ਬੱਲੇ ਬੱਲੇ ਬਈ ਆਏ ਨੇ ਛੁਹਾਰੇ ਵਿਕਣੇ। ਸਾਨੂੰ ਦਾਣਿਆਂ ਬਰੋਬਰ ਲੈ ਦੇ, ਆਏ ਨੇ ਛੁਹਾਰੇ ਵਿਕਣੇ, ਸਾਨੂੰ ਦਾਣਿਆਂ ਬਰੋਬਰ ਲੈ ਦੇ, ਆਏ ਨੇ ਛੁਹਾਰੇ ਵਿਕਣੇ। ਬੱਲੇ ਬੱਲੇ ਬਈ ਮਰਦੀ ਨੂੰ ਮਰ ਜਾਣ ਦੇ, ਬੱਲੇ ਬੱਲੇ ਬਈ ਮਰਦੀ ਨੂੰ ਮਰ ਜਾਣ ਦੇ, ਬੱਲੇ ਬੱਲੇ ਬਈ ਮਰਦੀ ਨੂੰ ਮਰ ਜਾਣ ਦੇ। ਸ਼ਹਿਰ ਜਾਊਂਗਾ ਛੁਹਾਰੇ ਲਿਆਊਂਗਾ, ਬੱਲੇ ਬੱਲੇ ਬਈ ਮਰਦੀ ਨੂੰ ਮਰ ਜਾਣ ਦੇ। ਸ਼ਹਿਰ ਜਾਊਂਗਾ ਛੁਹਾਰੇ ਲਿਆਊਂਗਾ, ਮਰਦੀ ਨੂੰ ਮਰ ਜਾਣ ਦੇ। ਬੱਲੇ ਬੱਲੇ ਵੇ ਲੱਗਦਿਆ ਛੁਹਾਰਿਆਂ ਦਾ, ਤੇਰੇ ਚਾਚੇ ਵੀ ਫਿਰਨ ਕੁਮਾਰੇ, ਲੱਗਦਾ ਛੁਹਾਰਿਆਂ ਦਾ। ਬੱਲੇ ਬੱਲੇ ਵੇ ਲੱਗਦਿਆ ਛੁਹਾਰਿਆਂ ਦਾ, ਤੇਰੇ ਚਾਚੇ ਵੀ ਫਿਰਨ ਕੁਮਾਰੇ, ਲੱਗਦਿਆ ਛੁਹਾਰਿਆਂ ਦਾ। ਬੱਲੇ ਬੱਲੇ ਨੀ ਨੌਕਰ ਨੇ ਚਿੱਠੀ ਭੇਜਤੀ, ਬੱਲੇ ਬੱਲੇ ਨੀ ਨੌਕਰ ਨੇ ਚਿੱਠੀ ਭੇਜਤੀ, ਸ਼ਾਵਾ ਸ਼ਾਵਾ ਨੀ ਨੌਕਰ ਨੇ ਚਿੱਠੀ ਭੇਜਤੀ। ਪੇਕੇ ਛੀਂਟ ਦੀ ਸੁੱਥਣ ਨਾ ਪਾਈਂ, ਨੌਕਰ ਨੇ ਚਿੱਠੀ ਭੇਜਤੀ, ਪੇਕੇ ਛੀਂਟ ਦੀ ਸੁੱਥਣ ਨਾ ਪਾਈਂ, ਨੌਕਰ ਨੇ ਚਿੱਠੀ ਭੇਜਤੀ, ਬੱਲੇ ਬੱਲੇ ਨੀ ਨੌਕਰ ਨੇ ਚਿੱਠੀ ਭੇਜਤੀ। ਬੱਲੇ ਬੱਲੇ ਨੀ ਮੋੜਵਾਂ ਜਵਾਬ ਭੇਜਿਆ, ਬੱਲੇ ਬੱਲੇ ਮੈਂ ਮੋੜਵਾਂ ਜਵਾਬ ਭੇਜਿਆ, ਸ਼ਾਵਾ ਸ਼ਾਵਾ ਨੀ ਮੈਂ ਮੋੜਵਾਂ ਜਵਾਬ ਭੇਜਿਆ। ਤੇਰੀ ਮਾਂ ਨੇ ਵਰੀ ਦੇ ਵਿੱਚ ਢੋਈ, ਮੋੜਵਾਂ ਜਵਾਬ ਭੇਜਿਆ। ਤੇਰੀ ਮਾਂ ਨੇ ਵਰੀ ਦੇ ਵਿੱਚ ਢੋਈ, ਮੋੜਵਾਂ ਜਵਾਬ ਭੇਜਿਆ।
ਬੱਲੇ ਬੱਲੇ ਨੀ ਮੋੜਵਾਂ ਜਵਾਬ ਸੁਣ ਕੇ, ਬੱਲੇ ਬੱਲੇ ਨੀ ਮੋੜਵਾਂ ਜਵਾਬ ਸੁਣ ਕੇ, ਸ਼ਾਵਾ ਸ਼ਾਵਾ ਨੀ ਮੋੜਵਾਂ ਜਵਾਬ ਸੁਣ ਕੇ। ਮੁੰਡਾ ਸ਼ਾਮ ਦੀ ਗੱਡੀ ਚੜ੍ਹ ਆਇਆ, ਮੋੜਵਾਂ ਜਵਾਬ ਸੁਣ ਕੇ। ਮੁੰਡਾ ਸ਼ਾਮ ਦੀ ਗੱਡੀ ਚੜ੍ਹ ਆਇਆ, ਮੋੜਵਾਂ ਜਵਾਬ ਸੁਣ ਕੇ। ਬੱਲੇ ਬੱਲੇ ਨੀ ਨਾਲੇ ਮੁੰਡਾ ਵੱਟੇ ਘੂਰੀਆਂ, ਨਾਲੇ ਛੀਂਟ ਦੀ ਸੁੱਥਣ ਕੰਨੀਂ ਚੱਕ ਕੇ, ਨਾਲੇ ਮੁੰਡਾ ਵੱਟੇ ਘੂਰੀਆਂ, ਸ਼ਾਵਾ ਸ਼ਾਵਾ ਨੀ ਨਾਲੇ ਮੁੰਡਾ ਵੱਟੇ ਘੂਰੀਆਂ, ਨਾਲੇ ਛੀਂਟ ਦੀ ਸੁੱਥਣ ਕੰਨੀਂ ਚੱਕ ਕੇ, ਨਾਲੇ ਮੁੰਡਾ ਵੱਟੇ ਘੂਰੀਆਂ। ਵੇ ਚੱਲ ਸਿੰਘਾ ਵਾਂਢੇ ਚੱਲੀਏ, ਤੇਰੇ ਨਾਨਕੇ ਤੇ ਮੇਰੇ ਨਨਿਉਰੇ। ਚੱਲ ਸਿੰਘਾ ਵਾਂਢੇ ਚੱਲੀਏ, ਬੱਲੇ ਬੱਲੇ ਵੇ ਚੱਲ ਸਿੰਘਾ ਵਾਂਢੇ ਚੱਲੀਏ, ਤੇਰੇ ਨਾਨਕੇ ਤੇ ਮੇਰੇ ਨਨਿਉਰੇ। ਚੱਲ ਸਿੰਘਾ ਵਾਂਢੇ ਚੱਲੀਏ। ਵੇ ਦੇਖੇ ਸਿੰਘਾ ਤੇਰੇ ਨਾਨਕੇ, ਬੱਲੇ ਬੱਲੇ ਵੇ ਦੇਖੇ ਸਿੰਘਾ ਤੇਰੇ ਨਾਨਕੇ, ਸ਼ਾਵਾ ਸ਼ਾਵਾ ਵੇ ਦੇਖੇ ਸਿੰਘਾ ਤੇਰੇ ਨਾਨਕੇ। ਚੁੱਲ੍ਹੇ ਅੱਗ ਨਾ ਘੜੇ ਦੇ ਵਿੱਚ ਪਾਣੀ, ਦੇਖੇ ਸਿੰਘਾ ਤੇਰੇ ਨਾਨਕੇ। ਚੁੱਲ੍ਹੇ ਅੱਗ ਨਾ ਘੜੇ ਦੇ ਵਿੱਚ ਪਾਣੀ, ਦੇਖੇ ਸਿੰਘਾ ਤੇਰੇ ਨਾਨਕੇ। ਬੱਲੇ ਬੱਲੇ ਵੇ ਚੱਲ ਸਿੰਘਾ ਵਾਂਢੇ ਚੱਲੀਏ, ਬੱਲੇ ਬੱਲੇ ਵੇ ਚੱਲ ਸਿੰਘਾ ਵਾਂਢੇ ਚੱਲੀਏ, ਸ਼ਾਵਾ ਸ਼ਾਵਾ ਵੇ ਚੱਲ ਸਿੰਘਾ ਵਾਂਢੇ ਚੱਲੀਏ, ਮੇਰੇ ਨਾਨਕੇ ਤੇਰੇ ਨਨਿਉਰੇ। ਚੱਲ ਸਿੰਘਾ ਵਾਂਢੇ ਚੱਲੀਏ, ਮੇਰੇ ਨਾਨਕੇ ਵੇ ਤੇਰੇ ਨਨਿਉਰੇ। ਚੱਲ ਸਿੰਘਾ ਵਾਂਢੇ ਚੱਲੀਏ। ਬੱਲੇ ਬੱਲੇ ਵੇ ਦੇਖੇ ਸਿੰਘਾ ਮੇਰੇ ਨਾਨਕੇ, ਬੱਲੇ ਬੱਲੇ ਵੇ ਦੇਖੇ ਸਿੰਘਾ ਮੇਰੇ ਨਾਨਕੇ, ਸ਼ਾਵਾ ਸ਼ਾਵਾ ਵੇ ਦੇਖੇ ਸਿੰਘਾ ਮੇਰੇ ਨਾਨਕੇ। 36 ਤਰ੍ਹਾਂ ਦੇ ਖਾਣੇ ਤੇ ਕਿੰਨਾ ਮਾਣ ਤਾਣ, ਦੇਖੇ ਸਿੰਘਾ ਮੇਰੇ ਨਾਨਕੇ। ਖਾਣੇ 36 ਤਰ੍ਹਾਂ ਦੇ ਤੇ ਕਿੰਨਾ ਸਿੰਘਾ ਮਾਣ, ਦੇਖੇ ਸਿੰਘਾ ਮੇਰੇ ਨਾਨਕੇ। ਬੱਲੇ ਬੱਲੇ ਵੇ ਦੇਖੇ ਸਿੰਘਾ ਮੇਰੇ ਨਾਨਕੇ।